बार-बार लोका ਤੋਂ ਸਾਨੂੰ ਕੰਪਲੇਨਾਂ ਰਿਕੁਐਸਟ ਜਾਂ बार-बार WhatsApp ਦੇ ਮਾਧਿਅਮ ਰਾਹੀਂ ਫੋਨ ਆਈ ਆਦਿ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰਸ਼ ਰਹਿੰਦਾ ਤੇ ਨਾਥੋ ਕੋਈ ਲੰਘ ਸਕਦਾ ਸਪੈਸ਼ਲੀ ਦੁਖੂਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਤਾਂ ਫਿਰ ਵੀ ਨਾ ਲੰਘ ਪਾਏ ਜੇ 15-20 ਮਿੰਟ ਅਥੇ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ ਹੁਣ ਦੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਵਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੇ ਸੀਗੀ ਸਾਰੇ ਸਾਡੇ ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਜਾਇਜ ਥੋੜੇ ਸੜਕ ਨਾ ਮਲੀ ਤੇ ਇਸ ਕਰਕੇ ਅੱਜ ਇਹਹੀ ਸਾਡੀ ਇਨਕ੍ਰੋਚਮੈਂਟ ਛਡਾਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅன்ஸ் ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਆ ਰਹੀ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇੜੀਆਂ ਵੀ ਲੱਗੀਆਂ ਸੀ ਅਸੀਂ ਕਿਸੇ ਤਰ੍ਹਾਂ ਦੀ ਕਿਹ ਸਬਜ਼ੀ ਨੂੰ ਨਹੀਂ ਛੇੜਿਆ ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ ਹੁਣੇ ਤੁਸੀਂ ਵੇਖਿਆ ਹੋਵੇਗਾ ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ ਉਹ ਜ਼ਰੂਰ ਹਲਾ ਦਿੱਤੀਆਂ ਬਟ ਕਿਸੇ ਦੀ ਰੇੜੀ ਗਰੀਬੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀਂ ਰਿਕਵੈਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਅਨੰਦ ਹੈ ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ ਇਹ ਮੇਨ ਜਿਹੜਾ ਅਮਰੀਕ ਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚ ਮੈਟ ਜਿਹੜੀ ਹੈ ਆਪਣੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹੀ ਜਾਂਦਾ ਲੋਕ ਵੀ ਜਾਂਦੇ ਆ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ ਅਸੀਂ ਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ ਇੱਥੋਂ ਦੇ ਆਮ ਜਿਹੜੇ ਸ਼ਾਪਕੀਪਰ ਦਾ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਬਿਊਟੀਫਾਈ ਏਰੀਆ ਹੋ ਦੇ ਨਾਲ ਜਿਹੜੀ ਗਾਕੀ ਹੈ ਉਹ ਵੀ ਵੱਜ ਜਾਂਦੀ ਇੱਥੇ ਆਇਆ ਹਜੇ ਮਹੀਨਾ ਹੋਇਆ ਹੈ ਮੈਨੂੰ ਤੇ ਮੈਂ ਇਹਦਾ ਜੰਪਲ ਗੁਰਦਾਸਪੁਰ ਦਾ ਮੈਂ ਜੋ ਇੱਥੋਂ ਜਮਿਆ ਪੱਲੇ ਇੱਥੋਂ ਲੰਘੇ ਆ ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰਦ ਮਨ ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਤੁਸੀਂ ਪੁੱਛਦੇ ਕਿ ਯਾਰ ਰੋਡ ਐ ਨਹੀਂ ਛੋਟੀ ਏ ਇਹ ਢੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਦੇ ਜਾਈ ਜੀ ਦਾ ਅਸੀਂ ਸਾਰਾ ਡਾਟਾ ਕਢਾਇਆ ਦੇਖਿਆ ਕਿ ਇਹਦੇ ਨਾਲ ਉਹ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਹਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਮੈਂ ਹੀ ਹੁਣ ਤੱਕ ਕਹਿਣਾ ਹੈ ਕਿ ਅਸੀਂ ਇਹੋ ਜੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹ ਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਸਹੂਲਤ ਦੇ ਸਕਣ ਇਸ ਤੋਂ ਬਾਅਦ ਕਈਆਂ ਦੇ ਇਹੋ ਜੇ ਪਰਮਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੀ ਇਨਕ੍ਰੋਥਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਨਾ ਚਾਹਾਂਗੇ ਇਸ ਤੋਂ ਬਾਅਦ ਸਾਰੇ ਨੂੰ ਮੈਂ ਤੁਹਾਡੇ ਸਾਹਮਣੇ ਮੈਂ ਇਹ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਤੁਸੀਂ ਆਪਣੀ ਕਰੋਚਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫੇਰ ਅਰੰਭਾਂਗੇ ਫਿਰ ਦੀ ਕਾਰਵਾਈ ਹੈ ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਦੀ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫਿਰ ਅਸੀਂ ਰੇੜੀਆਂ ਆਪਣੀਆਂ ਚੋਕੇ ਲੈ ਕੇ ਜਾਵਾਂਗੇ